ਦੋਸਤੋ, ਇੱਕ ਜੁਗਾੜ ਤਿਆਰ ਕਰਿਆ, ਚੰਗੀ ਤਰ੍ਹਾਂ ਦੇਖ ਲਿਓ। ਇੱਕ ਸਪੀਕਰ ਲੈ ਲਿਆ ਛੋਟਾ ਜਿਹਾ, ਇੱਕ ਚਿੱਪ ਲੈ ਲਈ, ਆ ਫੋਨ ਵਾਲੀ ਚਿੱਪ ਆ ਜਿਹੜੀ। ਆ ਲਾਲ ਤੇ ਕਾਲੀ ਤਾਰ ਸਪੀਕਰ ਨਾਲ ਟਾਂਕੇ ਲਾਤੇ। ਆ ਦੋ ਟਾਂਕੇ ਜਿਹੜੇ ਲਾਏ ਨੇ ਕਿ ਨਾ, ਜਿਹੜਾ ਚਾਰਜਰ ਹੁੰਦਾ ਆਪਣੇ ਫੋਨ ਦਾ, ਗਿੱਠ ਕੁ ਤਾਰ ਕੱਟ ਲਈ, ਇੱਕ ਗਿੱਠ ਤਾਰ ਆ ਤੁਹਾਡੇ ਸਾਹਮਣੇ ਆ, ਤੁਹਾਨੂੰ ਦਿਖਾਉਨੇ ਆ। ਦੂਜੇ ਪਾਸੇ ਇਹਦੇ ਟਾਂਕੇ ਲਾਤੇ। ਚਾਰ ਜਗ੍ਹਾ ਤੇ ਟਾਂਕੇ ਜਿਹੜੇ ਲਾਏ ਨੇ ਚਿੱਪ ਦੇ, ਇਹ ਖਿਆਲ ਰੱਖਣਾ ਤੁਸੀਂ। ਆ ਤੁਹਾਨੂੰ ਦਿਖਾ ਰਹੇ ਆ ਕਿ ਨਾ, ਚੰਗੀ ਤਰ੍ਹਾਂ ਦਿਖਾ ਦੇ। ਤੇ ਆ ਦੇਖਿਓ, ਲਿਆ ਹੁਣ ਫੋਨ ਚੱਕ, ਆ YouTube on ਕਰ, YouTube on ਕਰ। ਆ ਹੁਣ ਅਸੀਂ YouTube on ਕਰ ਲਈ। ਆ ਦੇਖਿਓ, ਨੈਟਵਰਕ ਬਿਲਕੁਲ ਨੈਟਵਰਕ ਨਹੀਂ ਹੈਗਾ। ਤੁਹਾਡੇ ਸਾਹਮਣੇ ਫੋਨ ਕਰਕੇ ਦਿਖਾਵਾਂਗੇ, ਇਹਨੂੰ ਕੋਈ ਮਜ਼ਾਕ ਨਾ ਮੰਨਿਓ। ਆ ਦੇਖੋ, ਥੱਲੇ ਉੱਤੇ ਕਰਕੇ ਚੰਗੀ ਤਰ੍ਹਾਂ ਦਿਖਾ ਦੇ, ਹੌਲੀ ਹੌਲੀ। ਤਾਂ ਆਹ ਦੇਖੋ, ਭੋਰਾ ਨੈਟਵਰਕ ਨਹੀਂ ਹੈਗਾ। ਹੁਣ ਤੁਹਾਨੂੰ ਅਸੀਂ ਉਹ ਲਾ ਕੇ ਜੁਗਾੜ ਦਿਖਾਵਾਂਗੇ, ਫੋਨ ਚੱਲਦਾ। ਆਹ ਦੇਖੋ, ਆਹ ਫਸਾਤੀ ਤਾਰ ਉੱਤੇ ਜਿਹੜੇ ਚਾਰਜਰ ਦੀ ਜਗ੍ਹਾ ਤੇ ਹੁੰਦੀ ਆ। ਥੋੜਾ ਜਿਹਾ ਉੱਚਾ ਚੱਕ ਸਪੀਕਰ ਮਾੜਾ ਜਿਹਾ, ਦੁਬਾਰਾ ਚੱਲਦਾ, ਔਨ ਕਰ। ਆਹ ਦੇਖਿਓ, ਨੈਟ ਚੱਲਦਾ ਬਾਈਓ। ਦੇਸੀ ਜੁਗਾੜ ਯਾਰ, ਬਹੁਤ ਦੇਸੀ ਜੁਗਾੜ ਨੇ, ਟਰਾਈ ਕਰਿਆ ਕਰੋ। ਆਹ ਦੇਖੋ, ਤੁਹਾਡੇ ਸਾਹਮਣੇ ਫੋਨ ਚੱਲੂਗਾ ਇਹ। ਹੋ ਗਿਆ ਹੁਣ ਟਰਾਈ। ਆਹ ਦੇਖੋ ਕਿੱਦਾਂ ਬਾਈਓ, ਫਿਰ ਦੱਸਿਓ, ਲਿਖਿਓ ਜਰੂਰ ਵੀ ਇਹ ਜੁਗਾੜ ਕਿੱਦਾਂ ਲੱਗਿਆ ਤੁਹਾਨੂੰ। ਇਹੋ ਜਿਹੀਆਂ ਵੀਡੀਓ ਲਾਈਕ ਸ਼ੇਅਰ ਕਰਿਆ ਕਰੋ।